ਛੱਡ ਦੇ। ਮੈਨੂੰ ਕਈਆਂ ਨੇ ਆਖਿਆ ਕਈ ਵਾਰੀ, ਤੂੰ ਲੈਣਾ ਪੰਜਾਬੀ ਦਾ ਨਾਂ ਛੱਡ ਦੇ, ਗੋਦ ਜਿਹਦੀ ਚ ਪਲ ਕੇ ਜਵਾਨ ਹੋਇਆ, ਉਹ ਥਾਂ ਛੱਡ ਦੇ, ਉਹ ਗਰਾਂ ਛੱਡ ਦੇ। ਮੈਨੂੰ ਇੰਜ ਲੱਗਾ ਕਿ ਲੋਕੀ ਆਖਦੇ ਨੇ, ਮੈਨੂੰ ਇੰਜ ਲੱਗਾ ਕਿ ਲੋਕੀ ਆਖਦੇ ਨੇ, ਉਹ ਪੁੱਤਰਾ ਤੂੰ ਆਪਣੀ ਮਾਂ ਛੱਡ ਦੇ, ਉਹ ਪੁੱਤਰਾ ਤੂੰ ਆਪਣੀ ਮਾਂ ਛੱਡ ਦੇ। ਬਾਕੀ ਗੱਲਾਂ ਬਾਅਦ 'ਚ ਕਰਦਾ ਹੋਇਆ, ਸਭ ਤੋਂ ਪਹਿਲਾਂ ਦੋ ਚਾਰ ਲਾਈਨਾਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ। ਕ੍ਰਿਸਚਨ ਧਰਮ ਦੇ ਧਰਮ ਗੁਰੂ ਮਿਸਟਰ ਜੌਨ ਪੌਲ ਪੋਪ, ਸਿਆਣੇ ਕਹਿੰਦੇ ਜੇ ਕੈਨੇਡਾ ਜਾਂਦੇ ਨੇ ਤਾਂ ਕਹਿੰਦੇ ਨੇ ਗੋਡ ਬਲੈਸ you Canada, ਜੇ ਆਸਟ੍ਰੇਲੀਆ ਜਾਂਦੇ ਨੇ ਤਾਂ ਕਹਿੰਦੇ ਨੇ ਗੋਡ ਬਲੈਸ you Australia. ਜਿਹੜੀ ਕੰਟਰੀ ਜਾਂਦੇ ਨੇ ਉੱਥੋਂ ਦੀ ਸੁੱਖ ਮੰਗਦੇ ਨੇ। ਇੱਕ ਸਾਡੇ ਬਾਬਾ ਨਾਨਕ ਜਿੰਨੀਆਂ ਵੀ ਉਦਾਸੀਆਂ ਕੀਤੀਆਂ, ਇੱਕੋ ਹੀ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਦੋ ਕੁ ਮਿੰਟਾਂ ਤੋਂ ਬਾਅਦ ਸਾਊਂਡ ਹੀ ਚੇਂਜ ਕਰ ਲੈਣੀ ਹੈ ਜੀ। Thank you, thank you ਬਾਈ। ਤੇ ਮੇਰੀ ਕੌਮ ਦੇ ਵਾਰਸ ਤੁਸੀਂ ਸਾਰੇ ਸਾਹਮਣੇ ਬੈਠੇ ਹੋ। ਸਭ ਤੋਂ ਪਹਿਲਾਂ ਫਤਿਹ ਦੀ ਦਿਓ ਅਸੀਸ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਬਖਸ਼ ਦੇ ਅਕਲ ਓਨੀ ਜਿੰਨੀ ਸਾਨੂੰ ਕੰਮ ਦੇਵੇ, ਬੋਲੀ ਸਾਡੀ ਵਿੱਚ ਤੂੰ ਸ਼ਹਿਦ ਘੋਲੀਂ ਮਾਲਕਾ। ਬਖਸ਼ ਦੇ ਅਕਲ ਓਨੀ ਜਿੰਨੀ ਸਾਨੂੰ ਕੰਮ ਦੇਵੇ, ਬੋਲੀ ਸਾਡੀ ਵਿੱਚ ਤੂੰ ਸ਼ਹਿਦ ਘੋਲੀਂ ਮਾਲਕਾ। ਸੋਚ ਤੇ ਨਜ਼ਰ ਸਾਡੀ ਰਹੇ ਸੁੱਚੀ ਪਾਕ ਸਾਫ਼, ਭਾਵੇਂ ਟੁੱਟੀ ਤੱਕੜੀ 'ਚ ਤੋਲੀਂ ਸਾਨੂੰ ਮਾਲਕਾ। ਜ਼ਿੱਦ ਨਾਲ ਕਰੀਏ ਨਾ ਜਿੰਦ ਨਾਲ ਕਰੀਏ ਜੀ, ਜ਼ਿੱਦ ਨਾਲ ਕਰੀਏ ਨਾ ਜਿੰਦ ਨਾਲ ਕਰੀਏ ਜੀ, ਟਿੱਪੀ ਦਾ ਫਰਕ ਬਸ ਪਾਵੀਂ ਮੇਰੇ ਮਾਲਕਾ। ਪੈਰ ਪੈਰ ਲੋੜ ਤੇਰੀ ਤੈਨੂੰ ਮੈਂ ਬੁਲਾਵਾਂਗਾ, ਲਾਵੀਂ ਭਾਵੇਂ ਦੇਰ ਪਰ ਆਵੀਂ ਬਾਬਾ ਨਾਨਕਾ, ਲਾਵੀਂ ਭਾਵੇਂ ਦੇਰ ਪਰ ਆਵੀਂ ਬਾਬਾ ਨਾਨਕਾ। ਜਾਂ ਕਹਿ ਲਈਏ ਕਿ ਸਾਰੇ ਧਰਮਾਂ ਤੇ ਮਜ਼ਹਬਾਂ ਦੇ ਫੁੱਲ ਮਹਿਕਣ, ਹਿੰਦ ਦੇਸ਼ ਦਾ ਖਿੜਿਆ ਬਾਗ ਹੋਵੇ। ਸਾਰੇ ਧਰਮਾਂ ਤੇ ਮਜ਼ਹਬਾਂ ਦੇ ਫੁੱਲ ਮਹਿਕਣ, ਹਿੰਦ ਦੇਸ਼ ਦਾ ਖਿੜਿਆ ਬਾਗ ਹੋਵੇ। ਟੱਲੀ ਮੰਦਰਾਂ ਦੀ, ਢੋਲਕ ਗੁਰੂ ਘਰ ਦੀ, ਸਾਰੇ ਧਰਮਾਂ ਦਾ ਸਾਂਝਾ ਰਾਗ ਹੋਵੇ। ਬੱਤੀ ਏਕਤਾ ਦੀ, ਤੇਲ ਮਮਤਾ ਦਾ, ਚਾਰੇ ਚੱਕਾਂ ਦਾ ਚਾਨਣ ਚਿਰਾਗ ਹੋਵੇ। ਨਫ਼ਰਤ ਨਿਕਲ ਜਾਵੇ ਇਹਨਾਂ ਬੰਦਿਆਂ ਚੋਂ, ਨਫ਼ਰਤ ਨਿਕਲ ਜਾਵੇ ਇਹਨਾਂ ਬੰਦਿਆਂ ਚੋਂ, ਨਾ ਕੋਈ ਰਹੇ ਰੌਲਾ ਨਾ ਕੋਈ ਹੱਲਾ ਹੋਵੇ। ਨਾਨਕ ਸਾਹਿਬ ਦੇ ਚਰਨਾਂ 'ਚ ਕਰੋ ਅਰਦਾਸ ਮਿਲ ਕੇ ਕਿ ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ, ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ। ਕਿ ਵੀ ਮਾਂ ਬੋਲੀ ਦੇ ਉਹ ਅਦਬੀ ਚਿਹਰੇ, ਉਹ ਅਹਿਮ ਸ਼ਖਸੀਅਤਾਂ, ਉਹ ਸੁਪਰਸਟਾਰ, ਉਹ ਮਾਇਨਾਜ਼ ਹਸਤੀਆਂ ਬਿਰਾਜਮਾਨ ਨੇ, ਜਿਨ੍ਹਾਂ ਨੂੰ ਤਕਰੀਬਨ ਤੀਹ ਪੈਂਤੀ ਸਾਲ ਤੋਂ ਲੈ ਕੇ ਹੁਣ ਤੱਕ ਅਸੀਂ ਜਿਨ੍ਹਾਂ ਨੂੰ ਵੇਖ ਵੇਖ ਕੇ ਹਰ ਇੱਕ ਨੌਜਵਾਨ ਚਾਹੁੰਦਾ ਕਿ ਮੇਰੀ ਜ਼ਿੰਦਗੀ ਦਾ ਮਕਸਦ, ਮੇਰੀ ਜ਼ਿੰਦਗੀ ਦਾ ਅਗਲਾ ਪੜਾਅ ਜਿਹੜਾ ਇਹਨਾਂ ਵਰਗਾ ਹੋਵੇ। ਸੋ ਸਾਰਿਆਂ ਨੂੰ ਤਹਿ ਦਿਲੋਂ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਸਵਾਗਤ, ਜੀ ਆਇਆਂ ਨੂੰ। ਤੇ ਸਪੈਸ਼ਲੀ ਅਸੀਂ welcome ਆਖਦੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਜਨਾਬ ਜਰਨੈਲ ਘੁਮਾਣ ਸਾਹਿਬ, ਮੈਂ ਚਾਹਾਂਗਾ ਇੱਕ ਵਾਰ ਦੱਬ ਕੇ ਪਹਿਲਾਂ ਤਾੜੀ ਇਹਨਾਂ ਦੇ ਲਈ ਮਾਰੀਏ, ਕਿਉਂਕਿ ਉਹ ਹਸਤੀਆਂ ਨੇ ਜਿਹੜੀਆਂ ਵੱਡੇ ਵੱਡੇ ਕਲਾਕਾਰ, ਫਨਕਾਰ, ਅਦਾਕਾਰ ਬਣਾਉਂਦੀਆਂ ਨੇ ਤੇ ਉੱਥੇ ਮੁੱਖ ਮੰਤਰੀ ਵੀ ਬਣਾ ਦਿੰਦੀਆਂ ਨੇ। ਉਚੇਚੇ ਤੌਰ ਤੇ ਬਹੁਤ ਬਹੁਤ ਸਵਾਗਤ ਸਰ, ਜੀ ਆਇਆਂ ਨੂੰ। ਉਹਨਾਂ ਦੇ ਨਾਲ ਸਾਡੇ ਮਾਲਵੇ ਦੀ ਮਹਿਕ, ਮਾਲਵੇ ਦੇ ਕੱਕੇ ਰੇਤੇ 'ਚੋਂ ਨਿਕਲੀ ਉਹ ਖੂਬਸੂਰਤ ਕਲਮ, ਜਿਨ੍ਹਾਂ ਨੇ ਪੰਜਾਬੀ ਗਾਇਕੀ ਨੂੰ ਇੱਕ ਬਠਿੰਡੇ ਦੀ ਗਾਇਕੀ ਬਣਾ ਕੇ ਤਾਂ ਸਬਰ ਦਾ ਸਾਹ ਲਿਆ। ਸੁਰਿੰਦਰ ਸ਼ਿੰਦਾ ਜੀ ਦਾ ਗਾਣਾ ਤੁਸੀਂ ਤੀਹ ਪੈਂਤੀ ਸਾਲ ਪਹਿਲਾਂ ਸੁਣਦੇ ਰਹੇ ਹੋ ਵੀ ਤੇਰੀ ਫੀਏਟ ਤੇ ਜੇਠ ਨਜ਼ਾਰੇ ਲੈਂਦਾ। ਉਦੋਂ ਤੋਂ ਲੈ ਕੇ ਅੱਜ ਤੱਕ, ਅੱਜ ਤੱਕ ਦਾ ਮਤਲਬ ਮੇਰਾ ਕਹਿਣ ਦਾ ਹੁਣ ਤੱਕ ਬੜਾ ਸੁੱਚਾ ਸੂਰਮਾ ਤੁਸੀਂ ਸੁਣ ਸੁਣ ਰਹੇ ਹੋ ਹਰਦੇਵ ਬਾਈ ਨੰਗਲ ਜੀ ਦਾ। ਜਿੰਨੇ ਵੀ ਗੀਤਾਂ ਨੂੰ, ਜਿੰਨੇ ਵੀ ਗਾਇਕਾਂ ਦੀ ਉਂਗਲ ਫੜੀ, ਉਹਨਾਂ ਨੂੰ ਸਿਰ ਲਾਇਆ ਭਿੰਦਰ ਡੱਬਵਾਲੀ ਸਾਹਿਬ। ਇੱਕ ਵਾਰ ਦੱਬ ਕੇ ਤਾੜੀਆਂ ਮਾਰ ਕੇ ਆਪਾਂ ਉਹਨਾਂ ਦਾ ਸਵਾਗਤ ਕਰੀਏ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਅਸ਼ੋਕ ਬਾਂਸਲ ਸਾਹਿਬ ਸਾਡੇ ਮਾਨਸੇ ਦੇ ਕੱਕੇ ਰੇਤਿਆਂ ਚੋਂ ਨਿਕਲੀ ਉਹ ਅਦਬੀ ਸ਼ਖਸੀਅਤ ਨੇ, ਜਿਨ੍ਹਾਂ ਨੇ ਸੱਸੇ ਤੇ ਛੱਛੇ ਦੇ ਫਰਕ 'ਚ ਤਕਰੀਬਨ ਸਾਡੇ ਜ਼ਿਲ੍ਹੇ 'ਚੋਂ ਫਰਕ ਹੀ ਮੁਕਾਤਾ। ਉਹਨਾਂ ਦੀ ਮਿਹਨਤ ਨੂੰ ਸਲਾਮ, ਸਾਡੇ ਵਿੱਚ ਨੇ, ਉਹਨਾਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ। ਖਾਸ ਤੌਰ ਤੇ ਮਾਸਟਰ ਮਹਿੰਦਰਪਾਲ ਜੀ ਮਾਨਸਾ, ਬਹੁਤ ਹੀ ਅਦਬੀ ਤੇ ਰਿਸਪੈਕਟਡ ਪਰਸਨੈਲਿਟੀ, ਜਿਨ੍ਹਾਂ ਨੂੰ ਹਿੰਦੀ ਫਿਲਮਾਂ, ਪੰਜਾਬੀ ਫਿਲਮਾਂ 'ਚ ਵੇਖਦੇ ਹੋ, ਮਾਣਦੇ ਹੋ, ਸਾਡੇ ਵਿੱਚ ਨੇ। ਅਗਲਾ ਹੈ ਜੀ ਭਿੰਦੇ ਸ਼ਾਹ ਰਾਜੋਵਾਲੀਆ। ਜਦੋਂ ਰਾਜ ਬਰਾੜ ਹੋਣਾਂ ਦਾ ਜ਼ਿਕਰ ਆਉਂਦਾ, ਉਹਨਾਂ ਦੀ ਗਾਇਕੀ ਦੀ ਸ਼ੁਰੂਆਤ ਹੁੰਦੀ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਅਨੇਕਾਂ ਹੀ ਗਾਣੇ ਤੇ ਦੁਗਾਣਿਆਂ ਨੂੰ ਪੰਜਾਬੀ ਰੰਗ ਦੇ ਕੇ, ਪੰਜਾਬੀ ਦਾ ਰੰਗ ਦੇ ਕੇ ਪੂਰੀ ਦੁਨੀਆ ਦੀ ਫਿਜ਼ਾ ਨੂੰ ਮਹਿਕਾਇਆ। ਭਿੰਦੇ ਸ਼ਾਹ ਜੀ ਰਾਜੋਵਾਲੀਆ ਸਾਹਿਬ ਪਹੁੰਚੇ ਨੇ, ਬਹੁਤ ਬਹੁਤ ਸਵਾਗਤ ਹੈ, ਜੀ ਆਇਆਂ ਨੂੰ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਕੁਲਵਿੰਦਰ ਕਮਲ, ਸਾਡੇ ਬਾਬੇ ਫਰੀਦ ਦੀ ਨਗਰੀ ਫਰੀਦਕੋਟ ਦੀ ਉਹ ਮਾਇਨਾਜ਼ ਹਸਤੀ ਨੇ, ਜਿਨ੍ਹਾਂ ਨੇ ਗੀਤਕਾਰੀ ਦੇ ਖੇਤਰ ਦੇ ਵਿੱਚ, ਲੇਖਣੀ ਦੇ ਖੇਤਰ 'ਚ, ਗਾਇਕੀ ਦੇ ਖੇਤਰ 'ਚ ਇੱਕ ਅੱਜ ਉਸਤਾਦ ਦੇ ਵਾਂਗ, ਵੱਡੇ ਬੋਹੜ ਦੇ ਵਾਂਗ ਉਹ ਸੇਵਾਵਾਂ ਨਿਭਾ ਰਹੇ ਨੇ। ਸਾਡੇ ਵਿੱਚ ਕੁਲਵਿੰਦਰ ਕਮਲ ਸਾਹਿਬ ਪਹੁੰਚੇ ਨੇ, ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ। ਤੇ ਸਾਡੇ ਬਹੁਤ ਹੀ ਸਾਡੇ ਅੱਜ ਦੀ ਗਾਇਕੀ ਦਾ ਉਹ ਸੁਪਰਸਟਾਰ, ਬਹੁਤ ਹੀ ਖੂਬਸੂਰਤ ਲੇਖਕ ਤੇ ਗਾਇਕ ਗੁਰਵਿੰਦਰ ਬਰਾੜ ਸਾਹਿਬ, ਜਿਨ੍ਹਾਂ ਦੀ ਮੈਂ ਕੀ ਤਾਰੀਫ ਕਰਾਂ, ਆਪਣੇ ਆਪ ਵਿੱਚ ਇੱਕ ਤਾਰੀਫ ਨੇ। ਸਾਡੇ ਵਿੱਚ ਇੱਕ ਵਾਰ ਦੱਬ ਕੇ ਤਾੜੀਆਂ ਮਾਰੀਏ। ਤੇ ਮੈਂ ਉਚੇਚੇ ਤੌਰ ਤੇ ਮੁਬਾਰਕਬਾਦ ਦੇਣੀ ਚਾਹੁੰਦਾ, ਜਿਹੜਾ ਅੱਜ ਦੇ ਸਮੇਂ ਦਾ ਤੁਸੀਂ ਫਸਲ ਗਾਣਾ ਤੁਹਾਡਾ ਚੱਲ ਰਿਹਾ, ਗੁਰਸੇਵਕ ਵੀਰ ਦਾ ਲਿਖਿਆ, ਤੁਹਾਡਾ ਬਹੁਤ ਬਹੁਤ ਸਵਾਗਤ ਸਰ, ਜੀ ਆਇਆਂ ਨੂੰ। ਤੇ ਜਸ ਸੰਧੂ ਸਾਹਿਬ, ਸਾਡੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ, ਸਾਡੇ ਵੀਰ, ਬੜੇ ਅੱਛੀ ਆਵਾਜ਼ ਤੇ ਅੰਦਾਜ਼ ਦੇ ਮਾਲਕ ਨੇ। ਦਿਲਬਾਗ ਭਾਜੀ ਉਹਨਾਂ ਦੇ ਨਾਲ ਸਾਡੇ, ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ ਦਿਲਬਾਗ ਚਹਿਲ ਸਾਹਿਬ। ਤੇ ਗੁਰਦਾਸ ਸੰਧੂ ਵੀਰ ਹੋਣ ਵਾਲੇ ਨੇ ਸਾਡੇ ਨਵਦੀਪ ਭਾਜੀ, ਤੇ ਜਿਨ੍ਹਾਂ ਨੇ ਇੱਕ ਤਹਿਲਕਾ ਮਚਾਇਆ ਆਪਣੀ ਗਾਇਕੀ ਦੇ ਨਾਲ, ਬੜੀ ਅੱਛੀ ਆਵਾਜ਼ ਦਾ ਆਗਾਜ਼ ਹੋਇਆ, ਸਾਡੇ ਵਿੱਚ ਨੇ, ਬਹੁਤ ਬਹੁਤ ਸਵਾਗਤ। ਗੁਰਚਰਨ ਚੰਨੀ ਸਾਹਿਬ ਤੇ ਹੋਰ ਬਹੁਤ ਸਾਰੀਆਂ ਮਾਇਨਾਜ਼ ਹਸਤੀਆਂ, ਹੌਲੀ ਹੌਲੀ ਆਪਾਂ ਤੁਹਾਡਾ ਸਾਰਿਆਂ ਦਾ ਜ਼ਿਕਰ ਕਰਾਂਗੇ। ਕਰਮਜੀਤ ਬਰਾੜ ਬਾਈ ਆ ਬੁਰਜ ਢਲਮਾਂ ਸਾਡਾ ਵੀਰ, ਹਰ ਇੱਕ ਕਲਾ ਦੇ ਪ੍ਰੇਮੀ ਨੂੰ ਆਪਣੇ ਦਿਲ ਦੇ ਨੇੜੇ ਲਾ ਕੇ ਰੱਖਣ ਵਾਲੇ ਦਵਿੰਦਰ ਬਰਨਾਲਾ ਸਾਹਿਬ ਉਚੇਚੇ ਤੌਰ ਤੇ ਸੇਵਾਵਾਂ ਦੇ ਰਹੇ ਨੇ, ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ। ਤੇ ਸਾਡੇ ਬਠਿੰਡੇ ਦੀ ਸ਼ਾਇਰੀ ਦਾ ਬਹੁਤ ਵੱਡਾ ਨਾਮ ਮਨਪ੍ਰੀਤ ਟਿਵਾਣਾ ਸਾਹਿਬ, ਉਹ ਵੀ ਸਾਡੇ ਵਿੱਚ ਨੇ, ਇੱਕ ਵਾਰ ਦੱਬ ਕੇ ਤਾੜੀ ਉਹਨਾਂ ਦੇ ਲਈ ਮਾਰੀਏ। ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ। ਆਪਾਂ ਗੱਲ ਕਰ ਰਹੇ ਸੀ ਅ, ਅਸ਼ੋਕ ਬਾਂਸਲ ਸਾਹਿਬ ਮੇਰੇ ਮਾਨਸਾ ਦੇ ਧਰਤੀ ਦਾ ਉਹ ਅਨਮੋਲ ਹੀਰੇ ਨੇ ਤੇ ਜਿਨ੍ਹਾਂ ਤੋਂ ਸਾਨੂੰ ਸੇਧ ਮਿਲਦੀ ਹੈ, ਬੋਲਣ ਦੀ, ਸਿੱਖਣ ਦੀ ਲਿਆਕਤ ਮਿਲਦੀ ਹੈ ਤੇ ਮਾਨਸਾ ਦੇ ਵਿੱਚੋਂ ਸ਼ੱਸ਼ੇ ਤੇ ਸੱਸੇ ਦੇ ਫਰਕ ਦੀ ਇਹਨਾਂ ਨੇ ਪਛਾਣ ਕਰਕੇ ਸਾਡੇ ਸਾਰੇ ਮੁੰਡਿਆਂ ਨੂੰ ਸਾਫ਼ ਸੁਥਰੇ ਬੋਲਣ ਦਾ ਇੱਕ ਅਕਸ਼ ਪ੍ਰਦਾਨ ਕੀਤਾ। ਸਾਡੇ ਦਰਮਿਆਨ ਪਹੁੰਚੇ, ਇੱਕ ਵਾਰ ਦੱਬ ਕੇ ਤਾੜੀਆਂ ਅਸ਼ੋਕ ਬਾਂਸਲ ਸਾਹਿਬ ਦੇ ਲਈ ਮਾਰ ਦਿਓ। ਬਹੁਤ ਬਹੁਤ ਸਵਾਗਤ ਸਰ, ਜੀ ਆਇਆਂ ਨੂੰ। ਰਾਜ ਭੁੱਲਰ ਸਾਹਿਬ ਸਾਡੇ ਵੀਰ ਪਹੁੰਚ ਚੁੱਕੇ ਨੇ, ਬਹੁਤ ਬਹੁਤ ਸਵਾਗਤ। ਸੁਖਰਾਜ ਕੈਫੇ ਵਰਲਡ ਤੋਂ ਪਬਲੀਕੇਸ਼ਨ ਤੋਂ ਪਹੁੰਚੇ ਨੇ, ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ। ਤੇ ਜੈਲਦਾਰ ਸੁਖਵਿੰਦਰ ਬਰਾੜ ਜੀ, ਉਹ ਵੀ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਮੈਂ ਥੋੜ੍ਹਾ ਜਿਹਾ ਦੋ ਕੁ ਮਿੰਟ ਇਸ ਕਰਕੇ ਜ਼ਿਆਦਾ ਲੈ ਰਿਹਾ ਸੀ, ਮੈਨੂੰ ਲੱਗਦਾ ਸੀ ਕਿ ਮੇਰੇ ਬੋਲਦੇ ਬੋਲਦੇ ਸਾਊਂਡ ਦਾ ਜਿਹੜਾ ਸਿਸਟਮ ਅਸੀਂ ਥੋੜ੍ਹਾ ਚੇਂਜ ਕਰਵਾਇਆ, ਆ ਜਾਂਦੀ ਤਾਂ ਚੰਗੀ ਗੱਲ ਸੀ। ਸੋ ਮੈਂ ਬੜੇ ਹੀ ਸਤਿਕਾਰ ਦੇ ਨਾਲ ਮੈਂ ਬੇਨਤੀ ਕਰੂੰਗਾ ਮਨਪ੍ਰੀਤ ਟਿਵਾਣਾ ਸਾਹਿਬ, ਉਹ ਮੇਰੇ ਭਰਾ ਵੱਡੇ ਨੇ, ਮੰਚ ਤੇ ਸੇਵਾਵਾਂ ਦੇਣ ਦੇ ਲਈ, ਆਸ਼ੀਰਵਾਦ ਦੇਣ ਦੇ ਲਈ ਇੱਕ।